ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਇਮਲੀ ਤੇ ਪਿਆਜ਼ ਦੀ ਚਟਪਟੀ ਚਟਨੀ। ਸਨੈਕਸ ਹੋਣ ਜਾਂ ਦਾਲ ਫੁਲਕਾ ਹੋਏ ਤਾਂ ਚਟਨੀ ਤਾਂ ਬਹੁਤ ਹੀ ਜ਼ਿਆਦਾ ਇਹਨਾਂ ਚੀਜ਼ਾਂ ਦੇ ਨਾਲ ਸਵਾਦ ਲੱਗਦੀ ਹੈ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਟਨੀ ਬਣਾਉਣ ਵਾਸਤੇ ਇੱਥੇ ਮੈਂ 120 ਗ੍ਰਾਮ ਇਮਲੀ ਲੈ ਲਿੱਤੀ ਹੋਈ ਹੈ। ਮੈਂ ਇੱਥੇ ਗਿਟਕਾਂ ਵਾਲੀ ਇਮਲੀ ਲਈ ਹੈ, ਤੁਸੀਂ ਚਾਹੋ ਤਾਂ ਇੱਥੇ ਬਿਨਾਂ ਗਿਟਕਾਂ ਵਾਲੀ ਇਮਲੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਇੱਕ ਗਲਾਸ ਮੈਂ ਪਾਣੀ ਦਾ ਪਾਵਾਂਗੀ। ਆਪਾਂ ਠੰਡਾ ਜਾਂ ਫਿਰ ਗਰਮ ਪਾਣੀ ਨਹੀਂ ਇਸ ਦੇ ਵਿੱਚ ਪਾਣਾ, ਸਿਰਫ ਨਾਰਮਲ ਟੈਂਪਰੇਚਰ ਵਾਲਾ ਪਾਣੀ ਹੀ ਇਸ ਦੇ ਵਿੱਚ ਪਾਣਾ ਹੈ। ਇੱਕ ਗਲਾਸ ਪਾਣੀ ਮੈਂ ਇਸ ਦੇ ਵਿੱਚ ਪਾ ਲਿੱਤਾ ਹੋਇਆ ਤੇ ਹੁਣ ਇੱਕ ਵਾਰੀ ਇਸ ਨੂੰ ਚਮਚ ਨਾਲ ਇਸ ਤਰ੍ਹਾਂ ਹਿਲਾ ਦੇਵਾਂਗੇ ਤੇ ਢੱਕ ਕੇ ਅੱਧੇ ਘੰਟੇ ਦੇ ਲਈ ਪਿਆ ਰਹਿਣ ਦਾਂਗੇ। ਤੇ ਤਕਰੀਬਨ ਦੇਖੋ ਅੱਧਾ ਘੰਟਾ ਹੋ ਚੁੱਕਾ ਹੋਇਆ ਹੁਣ। ਤੇ ਇਮਲੀ ਦਾ ਪਾਣੀ ਜਿਹੜਾ ਹੈਗਾ ਕਾਫੀ ਜ਼ਿਆਦਾ ਇਸ ਦਾ ਕਲਰ ਚੇਂਜ ਹੋ ਚੁੱਕਾ ਹੈ, ਮਤਲਬ ਕਿ ਇਮਲੀ ਦੀ ਖਟਾਸ ਕਾਫੀ ਜ਼ਿਆਦਾ ਪਾਣੀ ਦੇ ਵਿੱਚ ਆ ਚੁੱਕੀ ਹੈ। ਹੁਣ ਸਾਫ਼ ਸੁਥਰੇ ਹੱਥਾਂ ਦੇ ਨਾਲ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਸਲ ਲਵਾਂਗੇ ਤਾਂ ਕਿ ਜਿੰਨੀ ਵੀ ਖਟਾਸ ਹੈ ਉਹ ਸਾਰੀ ਪਾਣੀ ਦੇ ਵਿੱਚ ਆ ਜਾਵੇ ਤੇ ਜਿਹੜਾ ਇਮਲੀ ਦਾ ਪਲਪ ਹੈਗਾ ਉਹ ਬੜੀ ਆਰਾਮ ਨਾਲ ਹੀ ਅਲੱਗ ਹੋ ਜਾਏ। ਤੇ ਹੁਣ ਮੈਂ ਇੱਥੇ ਇੱਕ ਹੋਰ ਡੋਂਗਾ ਲੈ ਲਿੱਤਾ ਹੋਇਆ ਤੇ ਇਸ ਦੇ ਉੱਪਰ ਸਟੀਲ ਦੀ ਪੌਣੀ ਮੈਂ ਰੱਖ ਦਿੱਤੀ ਹੈ। ਤੁਸੀਂ ਚਾਹੋ ਤਾਂ ਕਿਸੇ ਛੰਨਣੀ ਦਾ ਇਸਤੇਮਾਲ ਵੀ ਕਰ ਸਕਦੇ ਹੋ ਇੱਥੇ। ਤੇ ਹੁਣ ਜਿੰਨਾ ਵੀ ਪਲਪ ਤੇ ਇਮਲੀ ਦਾ ਪਾਣੀ ਹੈਗਾ ਉਹ ਸਾਰਾ ਮੈਂ ਇਸ ਪੌਣੀ ਦੇ ਵਿੱਚ ਪਾ ਕੇ ਚਮਚ ਦੇ ਨਾਲ ਪ੍ਰੈਸ ਕਰਦੀ ਜਾ ਰਹੀ ਹਾਂ ਤਾਂ ਕਿ ਚੰਗੀ ਤਰ੍ਹਾਂ ਇਮਲੀ ਦਾ ਪਾਣੀ ਜਿਹੜਾ ਹੈਗਾ ਡੋਂਗੇ ਦੇ ਵਿੱਚ ਆ ਜੇ। ਤੇ ਦੇਖੋ ਪਲਪ ਬਿਲਕੁਲ ਅਲੱਗ ਹੋ ਚੁੱਕਾ ਹੋਇਆ ਤੇ ਜਿਹੜਾ ਇਹ ਇਮਲੀ ਦਾ ਪਾਣੀ ਹੈਗਾ ਬਹੁਤ ਹੀ ਖੱਟਾ ਤਿਆਰ ਹੋ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਇੱਕ ਪਿਆਜ਼, ਚਾਰ ਹਰੀਆਂ ਮਿਰਚਾਂ, ਉਹ ਵੀ ਮੈਂ ਬਰੀਕ ਬਰੀਕ ਕੱਟ ਲਈਆਂ ਨੇ, ਤੇ ਹਰਾ ਧਨੀਆ ਵੀ ਬਰੀਕ ਬਰੀਕ ਕੱਟ ਲਿੱਤਾ। ਤੁਸੀਂ ਚਾਹੋ ਤਾਂ ਇਹਨਾਂ ਚੀਜ਼ਾਂ ਨੂੰ ਚੌਪਰ 'ਚ ਚੌਪ ਵੀ ਕਰ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਹੁਣ ਇਮਲੀ ਵਾਲੇ ਪਾਣੀ ਦੇ ਵਿੱਚ ਪਾ ਦਾਂਗੇ। ਪਿਆਜ਼ ਇਮਲੀ ਦੀ ਚਟਨੀ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਏ, ਬੜੀ ਹੀ ਚਟਪਟੀ ਚਟਨੀ ਲੱਗਦੀ ਏ ਇਹ। ਤੇ ਹੁਣ ਇਹ ਸਾਰੀਆਂ ਚੀਜ਼ਾਂ ਦੇਖੋ ਮੈਂ ਇਸ ਦੇ ਵਿੱਚ ਪਾ ਦਿੱਤੀਆਂ ਨੇ ਤੇ ਇਹ ਵਾਲੀ ਚਟਨੀ ਦੇ ਵਿੱਚ ਕੋਈ ਬਹੁਤ ਜ਼ਿਆਦਾ ਮਸਾਲੇ ਵੀ ਨਹੀਂ ਪੈਂਦੇ। ਤੇ ਪਿਆਜ਼, ਹਰਾ ਧਨੀਆ ਤੇ ਹਰੀਆਂ ਮਿਰਚਾਂ ਮੈਂ ਇਸ ਦੇ ਵਿੱਚ ਹੁਣ ਪਾ ਦਿੱਤੀਆਂ ਨੇ। ਤੇ ਹੁਣ ਸਭ ਤੋਂ ਪਹਿਲਾਂ ਇਸ ਦੇ ਵਿੱਚ ਮੈਂ ਪਾਵਾਂਗੀ ਅੱਧਾ ਚਮਚ ਨਮਕ ਦਾ। ਤੁਸੀਂ ਚਾਹੋ ਤਾਂ ਇੱਥੇ ਕਾਲੇ ਨਮਕ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾ ਦਿੱਤਾ ਹੈ, ਇਹ ਮੈਂ ਰੰਗਤ ਦੇ ਲਈ ਪਾਈ ਏ। ਤੇ ਨਾਲ ਹੀ ਇੱਥੇ ਮੈਂ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਰਹੀ ਹਾਂ ਅੱਧਾ ਚਮਚ। ਇਹ ਜੀਰਾ ਪਾਊਡਰ ਮੈਂ ਘਰ ਦੇ ਵਿੱਚ ਹੀ ਤਵੇ ਦੇ ਉੱਪਰ ਜੀਰਾ ਭੁੰਨ ਕੇ ਤੇ ਬਾਅਦ ਵਿੱਚੋਂ ਇਸ ਨੂੰ ਪੀਸ ਕੇ ਤਿਆਰ ਕੀਤਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ ਮਿਕਸ ਕਰ ਲੈਣਾ ਹੈ। ਕਿੰਨੀ ਛੋਟੀ ਜਿਹੀ ਰੈਸਪੀ ਹੈ, ਬੜੀ ਹੀ ਛੇਤੀ ਚਟਪਟੀ ਚਟਨੀ ਬਣ ਕੇ ਤਿਆਰ ਹੋ ਜਾਣੀ ਹੈ। ਤੇ ਇਹ ਪਰੌਂਠੀ ਸਨੈਕਸ ਜਾਂ ਫੁਲਕਿਆਂ ਪਰੌਂਠਿਆਂ ਨਾਲ ਬਹੁਤ ਸਵਾਦ ਲੱਗਦੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੀ।
ਤੇ ਦੇਖੋ ਚਟਨੀ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ। ਇਹ ਚਟਨੀ ਦੇਖਣ ਦੇ ਵਿੱਚ ਜਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਨਾ, ਇਹ ਚਟਨੀ ਖਾਣ ਦੇ ਵਿੱਚ ਵੀ ਓਨੀ ਹੀ ਜ਼ਿਆਦਾ ਸਵਾਦ ਬਣੀ ਹੈ। ਬਹੁਤ ਹੀ ਸਿੰਪਲ ਰੈਸਪੀ ਤੇ ਬਹੁਤ ਵਧੀਆ ਚਟਨੀ ਦੇਖੋ ਬਣ ਕੇ ਤਿਆਰ ਹੋ ਚੁੱਕੀ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਏਗੀ।